ਸੰਤਨ ਬਾਬਾ ਬਟਪਾਕ ਸਿੰਘ ਜੀ ਸੋਢੀ ਪਾਤਸ਼ਾਹ ਦੇ ਦਰਬਾਰ ਸੇਵਾਦਾਰ ਬਾਬਾ ਮੰਨੂ ਵੱਲੋਂ ਅਪੀਲ ਹੈ ਕਿ ਬਾਬਾ ਜੀ ਦੇ ਕਮਰੇ ਦੀ ਹਾਲਤ ਖਸਤਾ ਹੈ ਛੱਤ ਵੀ ਵਾਲਿਆ ਵਾਲੀ ਹੈ ਅਤੇ ਬਾਬਾ ਜੀ ਦਾ ਦਰਬਾਰ ਬਣਾਉਣ ਲਈ ਪੰਜਾਬ ਸਰਕਾਰ ਅਤੇ ਵੱਖ-ਵੱਖ ਸੰਸਥਾਵਾਂ ਨੂੰ ਮਦਦ ਲਈ ਅਪੀਲ ਕੀਤੀ ਜਾਂਦੀ ਹੈ 17 ਮਾਰਚ ਦਿਨ ਐਤਵਾਰ ਨੂੰ ਪਹਿਲੀ ਹੋਲੀ ਤੇ ਮੇਲਾ ਪਿੰਡ ਵਿਲਾਬਜੂ ਵਿਖੇ ਕਰਵਾਇਆ ਜਾ ਰਿਹਾ ਸਮੂਹ ਇਲਾਕਾ ਨਿਵਾਸੀ ਸੰਤਨ ਨੂੰ ਮੇਲੇ ਵਿੱਚ ਆਉਣ ਦੀ ਵੀ ਅਪੀਲ ਕੀਤੀ ਜਾਂਦੀ ਹੈ ਤੰਤਨ ਬਾਬਾ ਵਡਪਾਲ ਸਿੰਘ ਸੋਢੀ ਪਾਤਸ਼ਾਹ ਜੀ ਗੱਦੀ ਨਸੀਨ ਬਾਬਾ ਗੁਰਵਿੰਦਰ ਸਿੰਘ ਮੰਨੂ ਅਤੇ ਬੀਬੀ ਕਮਲਪ੍ਰੀਤ ਕੌਰ ਨੇ ਕਿਹਾ ਕਿ ਬਾਬਾ ਵਡਪਾਲ ਸਿੰਘ ਸੋਢੀ ਸਾਹਿਬ ਜੀ ਦੀ ਪਹਿਲਾ ਸਾਡੇ ਪੜਦਾਦਾ ਜੀ ਸੇਵਾ ਕਰਦੇ ਸੀ ਫਿਰ ਆਤਮਾ ਸਿੰਘ ਜੀ ਤੇ ਫਿਰ ਸੇਵਾਦਾਰ ਦਾਦਾ ਚਰਨ ਸਿੰਘ ਜੀ ਉਹਨਾਂ ਦੇ ਪੋਤਰਾ ਬਾਬਾ ਗੁਰਵਿੰਦਰ ਸਿੰਘ ਮੰਨੂ ਅਤੇ ਪੋਤ ਨੂੰ ਬੀਬੀ ਕਮਲਪ੍ਰੀਤ ਕੌਰ ਹੁਣ ਇੱਥੇ ਮੁੱਖ ਸੇਵਾ ਨਿਭਾ ਰਹੇ ਹਨ ਅਤੇ ਆਈਆਂ ਸੰਗਤਾਂ ਸੇਵਾ ਕਰ ਰਹੇ ਹਨ ਸੇਵਾਦਾਰ ਬਾਬਾ ਗੁਰਵਿੰਦਰ ਸਿੰਘ ਮੰਨੂ ਨੇ ਕਿਹਾ ਕਿ ਗੱਦੀ ਪੁਸ਼ਤੀ ਬਾਬਾ ਜੀ ਦੀ ਗੱਦੀ ਚੱਲਦੀ ਆ ਰਹੀ ਹੈ ਅਤੇ ਬਾਬਾ ਜੀ ਦੇ ਕਮਰੇ ਦੀ ਹਾਲਤ ਬਹੁਤ ਖਸਤਾ ਅਤੇ ਬਾਲਿਆ ਵਾਲੀ ਛੱਤ ਹੈ ਜਦੋਂ ਮੀ ਪੈਂਦਾ ਹੈ ਤਾਂ ਮੀ ਦਾ ਗੰਦਾ ਪਾਣੀ ਦਰਬਾਰ ਵਿੱਚ ਵੜ ਜਾਂਦਾ ਹੈ ਅਤੇ ਦਰਬਾਰ ਤੇ ਸੰਗਤਾਂ ਆਉਂਦੀਆਂ ਨੇ ਮੀ ਪੈਨ ਨਾਲ ਸੰਗਤਾਂ ਦੇ ਬੈਠਣ ਵਾਸਤੇ ਜਗ੍ਹਾ ਨਹੀਂ ਹੁੰਦੀ ਅਸੀਂ ਪੰਜਾਬ ਸਰਕਾਰ ਕੋਲੋਂ ਅਤੇ ਐਨ ਆਰ ਆਈ ਅਤੇ ਵੱਖ-ਵੱਖ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਬਾਬਾ ਵਟਪਾਕ ਸਿੰਘ ਸੋਦੀ ਪਾਤਸ਼ਾਹੀ ਜੀ ਦੇ ਦਰਬਾਰ ਬਣਾਉਣ ਲਈ ਸੇਵਾ ਪਾਉਣ ਲਈ ਇਸ ਬੈਂਕ ਖਾਤੇ ਗੁਰਵਿੰਦਰ ਸਿੰਘ ਕਾਊਂਟ ਨੰਬਰ 669020100444 आईएफएस ਕੋਡ ਯੂਬੀਆਈ ਨੰਬਰ 0566691 ਹੈ ਅਤੇ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ 9915573993 ਅਤੇ ਬਾਬਾ ਮਨੂ ਦੀ ਅਪੀਲ ਹੈ ਕਿ ਬਾਬਾ ਜੀ ਦਾ ਦਰਬਾਰ ਬਣਾਉਣ ਲਈ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ। ਅੱਜ ਮੈਂ ਹਾਂ ਮਲਕੀਤ ਸਿੰਘ ਚਿੰਦਾ। ਅੱਜ ਅਸੀਂ ਪਹੁੰਚੇ ਹਾਂ ਹਲਕਾ ਸੀਆ ਗੁਲਦਬੁਰ ਪਿੰਡ ਵੀਲਾ ਵਜੀ ਵਿੱਚ ਜਿੱਥੇ ਬਾਬਾ ਬੜਪਾ ਸਿੰਘ ਦੀ ਗੱਦੀ ਲੱਗੀ ਹੋਈ ਆ ਜੋ ਬਾਬਾ ਜੀ ਦਾ ਕਹਣਾ ਹੈ ਸਾਡੇ ਗੱਦੀ ਕੁਰਸੀ ਗੱਦੀ ਚੱਲਦੀ ਆ ਰਹੀ ਆ। ਅੱਜ ਆਪਾਂ ਉਸ ਥਾਂ ਤੇ ਪਹੁੰਚੇ ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕੀ ਨਾਮ ਹੈ ਬਾਬਾ ਜੀ ਆਪਣਾ ਜੀ ਮੇਰਾ ਨਾਮ ਗੁਰਵਿੰਦਰ ਸਿੰਘ ਮੰਨੂ ਬਾਬਾ ਮੇਰਾ ਪਿੰਡ ਵੀਲਾ ਵੱਜੂ ਮਾਨਦੋ ਸਤਕਾਰ ਜੋਗ ਪਿਆਰੀਆਂ ਸੰਗਤਾਂ ਵੀ ਧੰਨ ਧੰਨ ਬਾਬਾ ਬੜਪਾਸ ਸਿੰਘ ਬਾਬਾ ਸੋਢੀ ਪਾਸ਼ਾ ਜੀ ਦਾ ਇਹ ਐਸਾ ਦਰਬਾਰ ਹੈ ਜਿੱਤੋਂ ਸਭ ਦੀਆਂ ਆਸਾਂ ਮਰਾਦਾ ਜਿਹੜੀਆਂ ਸਰਬਾਰ ਤੋਂ ਪੂਰੀਆਂ ਹੁੰਦੀਆਂ ਦੁੱਧਾ ਵਾਲੇ ਨੂੰ ਦੁੱਧ ਮਿਲਦੇ ਨੇ ਪੁੱਤਾਂ ਵਾਲੇ ਨੂੰ ਪੁੱਤ ਮਿਲਦੇ ਆ ਇਸ ਦਰਬਾਰ ਦੇ ਉੱਤੇ ਮਨਾਂ ਦੇ ਮਨੋਰਥ ਜਿਹੜੇ ਆ ਪੂਰੇ ਹੁੰਦੇ ਆ ਜਿਸ ਵੀ ਭਾਵਨਾ ਦੀ ਅਰਦਾਸ ਵਿੱਚ ਇਸ ਦਰਬਾਰ ਤੇ ਕੋਈ ਵੀ ਬੰਦਾ ਕਰਵਾਉਂਦਾ ਉਸ ਭਾਵਨਾ ਦੀ ਅਰਦਾਸ ਬੇਤੀ ਜਿਹੜੀ ਆ ਇਸ ਦਰਬਾਰ ਦੇ ਉੱਤੇ ਪੂਰੀ ਹੁੰਦੀ ਹੈ ਨਪੁੱਤੀਆਂ ਮਾਵਾਂ ਨੂੰ ਪੁੱਤਰ ਮਿਲਦੇ ਆ ਕਈ ਕਈ ਸਮਾਂ ਹੋ ਗਿਆ ਵਿਆਹ ਹੋਏ ਨੂੰ ਅਜੇ ਤੱਕ ਪੁੱਤਰ ਨਹੀਂ ਹੋਇਆ ਇਸ ਦਰਬਾਰ ਦੇ ਤੇ ਅਰਦਾਸ ਬੇਨਤੀ ਕੋਈ ਕਰਵਾਉਂਦਾ ਆਣ ਕੇ ਤੇ ਅਰਦਾਸਾਂ ਬੇਨਤੀਆਂ ਸਤਿਗੁਰੂ ਮਹਾਰਾਜ ਜੀ ਉਹ ਪ੍ਰਵਾਨ ਕਰਦੇ ਨੇ ਤਾਂ ਤਰ ਬਾਬਾ ਬੜਪਾਸੇ ਥੋੜੀ ਬਾਛੇ ਇਹ ਬੱਬਾ ਜਿਹੜਾ ਜੋ ਗੱਦੀ ਬੜਪੜ ਪਾਸ ਨੂੰ ਜੀ ਦੀ ਹੈ ਕਿੰਨੇ ਚਿਰ ਤੋਂ ਤੁਹਾਡੇ ਪਰਿਵਾਰ ਚੱਲਦੀ ਆ ਰਹੀ ਹੈ ਜੀ ਇਹ ਸਾਡੇ ਮਾਨਜੋ ਸਤਕਾਰਯੋਗ ਸੰਤ ਮਹਾਂਪੁਰਸ਼ ਜਿਨ੍ਹਾਂ ਦਾ ਇਹ ਡੇਰਾ ਵਾ ਬਾਬਾ ਚਰਨ ਸਿੰਘ ਜੀ ਉਹਨਾਂ ਦੇ ਪਿਤਾ ਜੀ ਅੱਗੇ ਆਤਮਾ ਸਿੰਘ ਜੀ ਜਿਹੜੇ ਸਾਡੇ ਪਰਦਾਦਾ ਜੀ ਹੋਏ ਨੇ ਤੇ ਸਾਡੇ ਦਾਦਾ ਜੀ ਚਰਨ ਸਿੰਘ ਜੀ ਉਹਨਾਂ ਦੇ ਸੁਪੁੱਤਰ ਮਾਨਯੋਗ ਸਤਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਲੱਡੂ ਤੇ ਅੱਗੇ ਮੈਂ ਉਹਨਾਂ ਦਾ ਬੇਟਾ ਗੁਰਵਿੰਦਰ ਸਿੰਘ ਜੀ ਮੰਨੂ ਤੇ ਇਹ ਜਿਹੜੀ ਗੱਦੀ ਸਾਨੂੰ ਚੌਥੀ ਥਾਂ ਤੇ ਮਿਲੀ ਹੈ ਤੇ ਸਾਡੇ ਦਾਦਿਆਂ ਪਰਦਾਦਿਆਂ ਤੋਂ ਸੇਵਾ ਧੰਨ ਧੰਨ ਬਾਬਾ ਬੜਪਾਲ ਸਿੰਘ ਥੋੜੀ ਪਾਸ਼ਾ ਦੀ ਇਸ ਦਰਬਾਰ ਦੇ ਉੱਤੇ ਕਰਦੇ ਆਏ ਹਾਂ ਸੇਵਾ ਕਰ ਰਹੇ ਹੋਰ ਪਰਿਵਾਰ ਤੁ ਆਪ ਹੀ ਇਕੱਲੇ ਕਰ ਰਹੇ ਕੋਈ ਕੋ ਨਾਜ਼ੀ ਆਪ ਆਪ ਜੀ ਦੇ ਸਾਥ ਕਰੇ ਇਹ ਨਹੀਂ ਜੀ ਇਹ ਸਭ ਤੋਂ ਪਹਿਲਾਂ ਸਾਡੇ ਦਾਦਾ ਜੀ ਤੇ ਦਾਦੀ ਜੀ ਕੋ ਜਿਹੜੀ ਸੇਵਾ ਕਰਦੇ ਸੀ ਸুরু ਤੋਂ ਇਹ ਗੱਦੀ ਜਿਹੜੀ ਹੈ ਇਹ ਜੋੜੇ ਨੂੰ ਮਿਲਦੀ ਰਹੀ ਹੈ ਤੇ ਹੁਣ ਪੋਤੀ ਨੂੰ ਇਹ ਜਿਹੜੇ ਸਾਡੇ ਪੋਤੇ ਨੂੰ ਮਿਲੀ ਆ ਬਾਬਾ ਜੀ ਦੇ ਬਾਬਾ ਚਰਨ ਸਿੰਘ ਜੀ ਦੇ ਪੋਤੇ ਨੂੰ ਜਿਹੜੀ ਗੱਦੀ ਅੱਗੇ ਮਿਲੀ ਆ ਤੇ ਨਾਲ ਮੇਰੀ ਧਰਮ ਪਤਨੀ ਜਿਹੜੀ ਉਹ ਵੀ ਸਤਗੁਰੂ ਮਹਾਰਾਜ ਦੀ ਬਾਬਾ ਅਵੜਪਾਗ ਸੋਡੀ ਪਾਸ਼ਾ ਦੀ ਜਿਹੜੀ ਹੈ ਇਹ ਸੇਵਾ ਕਰਦੀ ਹੈ ਤੁਸੀਂ ਦੋਨੇ ਪਤੀ ਪਤਨੀ ਜਿਹੜੀ ਬਾਬਾ ਜੀ ਦੀ ਸੇਵਾ ਕਰਦੇ। ਇਹ ਅਸੀਂ ਹੋਰ ਮੰਗ ਕਰਦੇ ਜਦੋਂ ਦਾ ਬਾਬਾ ਜੀ ਸੇਵਾ ਕਰਦੇ ਕਮਰਾ ਕਿੱਦਾਂ ਦਾ ਹੈ ਇਦਾਂ ਦਾ ਹੀ ਕਿਦਾਂ ਦਾ ਜੀ ਬਾਬਾ ਜੀ ਦਾ। ਕਿ ਜਦੋਂ ਬਾਬਾ ਚਰਨ ਸਿੰਘ ਜੀ ਸੇਵਾ ਕਰਦੇ ਹੁੰਦੇ ਸੀਗੇ ਉਦੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਕੱਚੀ ਮਿੱਟੀ ਦਾ ਦਰਬਾਰ ਬਣਿਆ ਹੁੰਦਾ ਸੀਗਾ। ਤੇ ਫਿਰ ਬਾਬਾ ਜੀ ਨੇ ਚਰਨ ਸਿੰਘ ਜੀ ਨੇ ਇਹ ਜਿਹੜਾ ਦਰਬਾਰ ਬਾਲਿਆਂ ਦਾ ਬਣਾਇਆ ਦੋ ਗਾਡਰਾਂ ਦੀ ਜਿਹੜੀ ਹੈ ਸੱਤਵਾ ਤੇ ਹੁਣ ਅਸੀਂ ਚਾਹੁੰਦੇ ਆ ਕਿ ਇਹ ਦਰਬਾਰ ਨੂੰ ਉੱਚਾ ਕੀਤਾ ਜਾਵੇ ਇਸ ਦਰਬਾਰ ਦੇ ਉੱਤੇ ਲੈਂਟਰ ਪਾਇਆ ਜਾਵੇ। ਅਸੀਂ ਅਪੀਲ ਕਰਦੇ ਹਾਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਇਸ ਦਰਬਾਰ ਦੇ ਵਾਸਤੇ ਕੁਝ ਗ੍ਰਾਂਟ ਭੇਜੀ ਜਾਵੇ ਐਨਆਰਆਈ ਵੀਰਾਂ ਅਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਯੋਗ ਕਰਨ ਤੇ ਵੱਧ ਤੋਂ ਵੱਧ ਵੱਧ ਚੜ੍ਹ ਕੇ ਸੇਵਾ ਇਸ ਦਰਬਾਰ ਵਾਸਤੇ ਪਾਈ ਜਾਵੇ ਕਿਉਂਕਿ ਇਸ ਦਰਬਾਰ ਦੇ ਜੋ ਵੀ ਸੰਗਤ ਆਉਂਦੀ ਹੈ ਜਗਾ ਜਿਹੜੀ ਹੈ ਇਹ ਦਰਬਾਰ ਦੀ ਬਹੁਤ ਥੋੜੀ ਹੈ ਕਿਉਂਕਿ ਜਦੋਂ ਸੰਗਤ ਆਉਂਦੀ ਆ ਤੇ ਬੈਠਣ ਨੂੰ ਜਗਾ ਅਸੀਂ ਸਰਕਾਰ ਅੱਗੇ ਅਪੀਲ ਕਰਦੇ ਆ ਕਿ ਬਾਬਾ ਜੀ ਦੇ ਦਰਬਾਰ ਵਾਸਤੇ ਕੁਝ ਨਾ ਕੁਝ ਸੇਵਾ ਜੜੀ ਹੈ ਉਹ ਭੇਜੀ ਜਾਵੇ ਤਾਂ ਕਿ ਅਸੀਂ ਇਸ ਦਰਬਾਰ ਦੇ ਉੱਤੇ ਸੇਵਾ ਲਾ ਦਿੱਤੀ ਜਾਵੇ ਐਨ ਆਰ ਆਈ ਵੀਰ ਜੋ ਵੀ ਬਾਬਾ ਜੀ ਦੀ ਸੰਗਤ ਬਾਹਰ ਦੀ ਕੰਟਰੀਆਂ ਦੇ ਵਿੱਚ ਇਸ ਦਰਬਾਰ ਦੇ ਤੋਂ ਆਸਮਰਦਤਾ ਪੂਰੀ ਹੁੰਦੀਆਂ ਉਹਨਾਂ ਅੱਗੇ ਅਸੀਂ ਹੱਥ ਦੋਨੋਂ ਬਨ ਕੇ ਅਰਦਾਸ ਬੇਨਤੀ ਕਰਦੇ ਆ ਬੇਨਤੀ ਕਰਦੇ ਆ ਕਿ ਬਾਬਾ ਜੀ ਦੇ ਦਰਬਾਰ ਵਾਸਤੇ ਸੇਵਾ ਭੇਜੀ ਜਾਵੇ ਤਾਂ ਕਿ ਅਸੀਂ ਬਾਬਾ ਜੀ ਦਾ ਦਰਬਾਰ ਖੁੱਲਾ ਕਰਵਾ ਸਕੀਏ ਜਿਉ ਜੋ ਸੰਗਤਾਂ ਇਸ ਦਰਬਾਰ ਦੇ ਉੱਤੇ ਆਉਂਦੀਆਂ ਬੈਠਣ ਵਾਸਤੇ ਜਗ੍ਹਾ ਹੋਵੇ ਤਾਂ ਕਿ ਹੁਣ ਇਸ ਸਮੇਂ ਬਾਬਾ ਜੀ ਦੀ ਜਿਹੜੀ ਜਗ੍ਹਾ ਇਹ ਬਹੁਤ ਪੰਗ ਹੈ ਅਸੀਂ ਚਾਹੁੰਦੇ ਹਾਂ ਬਾਬਾ ਜੀ ਦੀ ਜਗ੍ਹਾ ਥੋੜੀ ਖੁੱਲੀ ਹੋਵੇ ਤੇ ਬਾਬਾ ਜੀ ਦਾ ਮੇਲਾ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਕਰਵਾਇਆ ਜਾਵੇ ਤੇ ਬਾਬਾ ਜੀ ਜੋ ਆਪਣਾ ਬੱਲੇਪਾ ਸਾਹਿਬ ਜੀ ਦਾ ਜਦੋਂ ਮੇਲਾ ਕਰੋ ਬਰੋਦੇ ਜੀ ਇਹ ਮੇਲਾ ਅੱਜ ਤੋਂ ਨਹੀਂ ਇਹ ਜੱਦੀ ਪੁਰਸੀ ਸਾਡੇ ਦਰਬਾਰ ਦੇ ਤੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਮੇਲਾ ਜਿਹੜਾ ਹੁੰਦਾ ਇਹ ਪਹਿਲੀ ਹੋਲੀ ਨੂੰ ਮੇਲਾ ਹੁੰਦਾ ਬਾਬਾ ਜੀ ਦਰਬਾਰ ਤੇ ਤੇ ਬਾਬਾ ਜੀ ਦੇ ਦਰਬਾਰ ਤੇ ਬਹੁਤ ਵੱਧ ਚੜਕੇ ਜਿਹੜਾ ਵੱਡੇ ਪੱਧਰ ਤੇ ਬਾਬਾ ਜੀ ਦਾ ਮੇਲਾ ਜਿਹੜਾ ਇਹ ਕਰਵਾਇਆ ਜਾਂਦਾ ਤੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਲਾਈਵ ਮੇਲਾ ਜਿਹੜਾ ਇਹ ਇੰਟਰਨੈਟ ਤੇ ਮੇਲਾ ਪਹੁੰਚਦਾ ਤੇ ਵੱਡੇ ਵੱਡੇ ਕਲਾਕਾਰ ਇਸ ਦਰਬਾਰ ਦੇ ਉੱਤੇ ਆਣ ਕੇ ਹਾਜ਼ਰੀਆਂ ਭਰਦੇ ਨੇ ਤੇ ਬਾਬਾ ਜੀ ਦੀਆਂ ਸੰਗਤਾਂ ਬਹੁਤ ਇਕੱਤਰ ਹੋ ਕੇ ਇਸ ਦਰਬਾਰ ਦੇ ਤੇ ਪਹੁੰਚਦੀਆਂ ਇਸ ਦਰਬਾਰ ਦੇ ਉੱਤੇ ਹੋਲਾ ਮੱਲਾ ਵੀ ਬਹੁਤ ਵੱਡਾ ਜਿਹੜਾ ਵੱਡੇ ਪੱਧਰ ਤੇ ਮੇਲਾ ਜਿਹੜਾ ਮਨਾਇਆ ਜਾਂਦਾ ਤੇ ਸੰਗਤਾਂ ਹੋਲੀ ਖੇਡਦੇ ਆਣ ਕੇ ਇਸ ਦਰਬਾਰ ਦੇ ਮੇਲਾ ਕਿ ਤਰੀਕ ਤੇ ਜੀ ਕਿਹੋ ਲੇਟੇੜੀ ਹੋਲੀ ਤੇ ਜੀ ਐਰ ਕੀ ਜਿਹੜਾ ਬਾਬਾ ਜੀ ਦਾ ਮੇਲਾ ਆ ਰਿਹਾ ਵਾ 17 ਮਾਰਚ ਨੂੰ ਬਾਬਾ ਜੀ ਦਾ ਜਿਹੜਾ ਮੇਲਾ ਨੇ ਤੇ ਦਿਨ ਐਤਵਾਰ ਨੂੰ ਬਾਬਾ ਜੀ ਦਾ ਮੇਲਾ ਆ ਰਿਹਾ ਤੇ ਸੰਗਤਾਂ ਅਗੇ ਬੇਨਤੀ ਹੈ ਜਿੰਨੀ ਵੀ ਇਲਾਕੇ ਦੀ ਸੰਗਤਾਂ ਨੂੰ ਅਗੇ ਬੇਨਤੀ ਹੈ ਦੋਨੋਂ ਹੱਥ ਬਨ ਕੇ ਵੱਧ ਚੜ ਕੇ ਸੰਗਤ ਇਸ ਦਰਬਾਰ ਦੇ ਵਿੱਚ ਸੰਯੋਗ ਦੇਵੇ ਤੇ ਵੱਧ ਚੜ ਕੇ ਸੰਗਤ ਆਵੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਤੇ ਜਿਸ ਵੀ ਭਾਵਨਾ ਦੀ ਕੋਈ ਸੇਵਾ ਕਰ ਸਕਦਾ ਇਸ ਦਰਬਾਰ ਦੇ ਤੇ ਕੋਈ ਮਾਇਆ ਪੱਖੋਂ ਕੋਈ ਚੋਲ ਆਟਾ ਦਾਲ ਕਿਸ ਵੀ ਭਾਵਨਾ ਦੀ ਸੇਵਾ ਇਸ ਦਰਬਾਰ ਤੇ ਪਹੁੰਚਾਉਣਾ ਚਾਹੁੰਦਾ ਹੋਵੇ ਉਹ ਸਾਡੇ ਨਾਲ ਤੁਸੀਂ ਇਸ ਸੰਪਰਕ ਕਰ ਸਕਦੇ ਹੋ ਬਾਬਾ ਜੀ ਦਰਬਾਰ ਤੇ ਸੇਵਾ ਪਹੁੰਚਾ ਸਕਦੇ ਨੇ ਇਹ ਏਸੀ ਬਬਰ ਭਾਸਮੀ ਜੀ ਦਰਬਾਰ ਜਿੱਥੇ ਅੱਜ ਅਸੀਂ ਆਏ ਆ ਬਾਬਾ ਮੰਨੂ ਜੀ ਨੇ ਮਲੇ ਪਿੰਡ ਵੱਜੂ ਜੀ ਦੇ ਇਹ ਇਹਨਾਂ ਅਪੀਲ ਕੀਤੀ ਆ ਕਿ ਤੁਹਾਨੂੰ ਬਾਬਾ ਬੜਾ ਭਾਸਮੀ ਜੀ ਜਗ੍ਹਾ ਬਣਾਈ ਜਾਵੇ ਜੋ ਸੰਗਤਾਂ ਆਉਂਦੀਆਂ ਬਾਤ ਸ਼ੋਂ ਵੀ ਬੜੀ ਪਰੇਸ਼ਾਨੀ ਹੁੰਦੀ ਆ ਕਿ ਖਾਤੀ ਕਸਤਾ ਹੈ ਕਮਰਾ ਵੀ ਏਕੇ ਹੈ ਮੈਂ ਵੀ ਸਰਕਾਰ ਕੋਲ ਅਪੀਲ ਕਰਦਾ ਅਤੇ ਐਨ ਆਰ ਆਈ ਵੀਰਾਂ ਕੋਲ ਅਪੀਲ ਕਰਦਾ ਜਨਰਾਈ ਮਾਦੀ ਲਈ ਕਿ ਇਹ ਜਿਹੜਾ ਦਰਬਾਰ ਬਣਾਇਆ ਜਾਵੇ ਇਹ ਗ੍ਰਾਂਟ ਦਿੱਤੀ ਜਾਵੇ ਇਹ ਕਿਹ ਚਿਕਾ ਪਾਸਾ ਰਹਿ ਗਿਆ